Rajvir Jawanda ਦੇ ਪਰਿਵਾਰ ਨੇ ਲੋਕਾਂ ਨੂੰ ਕੀਤੀ ਵੱਡੀ ਅਪੀਲ। ਜੀ ਹਾਂ, ਰਾਜਵੀਰ ਜਵੰਦੇ ਦਾ ਵਿਛੋੜਾ ਜਿੱਥੇ ਪਰਿਵਾਰ ਲਈ ਸਹਿਣਾ ਔਖਾ ਹੈ, ਉੱਥੇ ਹੀ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਵੀ ਅੱਜ ਉਸ ਨੂੰ ਯਾਦ ਕਰਦੇ ਹਨ, ਕਿਉਂਕਿ ਜਿੰਨਾ ਰਾਜਵੀਰ ਗਾਇਕ ਵਧੀਆ ਸੀ, ਉਸ ਤੋਂ ਕਿਤੇ ਜ਼ਿਆਦਾ ਇਨਸਾਨ ਵਧੀਆ ਸੀ। ਕਿਉਂਕਿ ਅੱਜ ਤੱਕ ਵੀ ਰਾਜਵੀਰ ਦੀ ਕਿਸੇ ਕਲਾਕਾਰ ਦੇ ਨਾਲ ਕੰਟਰੋਵਰਸੀ ਨਹੀਂ ਹੋਈ ਜਾਂ ਕੋਈ ਵਿਵਾਦ ਸੋਸ਼ਲ ਮੀਡੀਆ ਤੇ ਨਹੀਂ ਦੇਖਣ ਨੂੰ ਮਿਲਿਆ, ਜੋ ਆਮ ਤੌਰ ਤੇ ਗਾਇਕਾਂ ਦਾ ਦੇਖਣ ਨੂੰ ਮਿਲਦਾ ਰਹਿੰਦਾ ਹੈ। ਤੇ ਰਾਜਵੀਰ ਦੀਆਂ ਯਾਦਾਂ ਉਸ ਦੇ ਗਾਣਿਆਂ ਵਿੱਚ ਰਹਿ ਗਈਆਂ। ਤੇ ਹਾਲ ਹੀ ਦੇ ਵਿੱਚ ਰਾਜਵੀਰ ਜਵੰਦੇ ਨਾਲ ਜੁੜੀ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਤੁਸੀਂ ਵੀਡੀਓ ਦੇ ਅਖੀਰ ਤੱਕ ਜੁੜੇ ਰਹੋ, ਤੁਹਾਨੂੰ ਸਾਰੀ ਜਾਣਕਾਰੀ ਦੱਸਾਂਗੇ। ਤੇ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਰਾਜਵੀਰ ਜਵੰਦੇ ਦੀ ਟੀਮ ਦੇ ਵੱਲੋਂ ਸ਼ੇਅਰ ਕੀਤੀ ਗਈ ਇਹ ਜਾਣਕਾਰੀ ਤੁਹਾਨੂੰ ਦੱਸਦੇ ਹਾਂ, ਜਿਸ ਨਾਲ ਸੁਣ ਕੇ ਤੁਸੀਂ ਵੀ ਭਾਵੁਕ ਹੋ ਜਾਓਗੇ। ਤੇ ਅੱਜ ਰਾਜਵੀਰ ਨੂੰ ਹਰ ਕੋਈ ਯਾਦ ਕਰ ਰਿਹਾ ਹੈ ਕਿ ਕਿਤੇ ਕਾਸ਼ ਰਾਜਵੀਰ ਸਾਡੇ ਵਿਚਕਾਰ ਹੁੰਦਾ। ਇੰਸਟਾਗ੍ਰਾਮ ਦੇ ਉੱਪਰ ਰਾਜਵੀਰ ਦੇ ਦੋ ਪੁਆਇੰਟ ਨੌ ਮਿਲੀਅਨ ਫੋਲੋਅਰ ਹਨ ਤੇ ਅਕਸਰ ਹੀ ਰਾਜਵੀਰ ਇੰਸਟਾਗ੍ਰਾਮ ਦੇ ਰਾਹੀਂ ਆਪਣੇ ਸਰੋਤਿਆਂ ਦੇ ਨਾਲ ਟੱਚ ਦੇ ਵਿੱਚ ਰਹਿੰਦਾ ਸੀ ਤੇ ਪਲ-ਪਲ ਉੱਤੇ ਜਾਣਕਾਰੀ ਇੰਸਟਾਗ੍ਰਾਮ ਦੇ ਉੱਪਰ ਸ਼ੇਅਰ ਕਰਦਾ ਰਹਿੰਦਾ ਸੀ। ਤੇ ਹੁਣ ਉਸ ਦੇ ਪਰਿਵਾਰ ਦੇ ਵੱਲੋਂ ਇੰਸਟਾਗ੍ਰਾਮ ਦੇ ਉੱਪਰ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਪਰਿਵਾਰ ਨੇ ਲੋਕਾਂ ਨੂੰ ਅਪੀਲ ਕਰਦੇ ਹੋਏ ਲਿਖਿਆ ਹੈ ਕਿ ਇੱਕ ਫਨਕਾਰ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ ਹੈ, ਪਰ ਉਸ ਦੀ ਕਲਾ ਰਹਿੰਦੀ ਦੁਨੀਆ ਤੱਕ ਜਿਉਂਦੀ ਹੈ। ਰਾਜਵੀਰ ਦੀ ਕਲਾ ਨੂੰ ਜਿਉਂਦੇ ਰੱਖਣ ਲਈ ਇਸ ਸਫ਼ਰ ਵਿੱਚ ਰਾਜਵੀਰ ਦੇ ਪਰਿਵਾਰ ਵੱਲੋਂ ਰਕੇਸ਼ ਮਹਿਤਾ ਨੂੰ ਸੁਨੇਹਾ, ਅਸੀਂ ਇਸ ਯਮਲੇ ਨੂੰ ਉਸ ਦੀ ਕਲਾ ਰਾਹੀਂ ਹਮੇਸ਼ਾ ਜਿਉਂਦੇ ਰੱਖਾਂਗੇ। ਜਲਦ ਹੀ ਇਹ ਯਮਲਾ ਤੁਹਾਡੇ ਨੇੜਲੇ ਸਿਨੇਮੇ ਘਰਾਂ ਦੇ ਵਿੱਚ ਮਿਲੇਗਾ। ਰਾਜਵੀਰ ਜਵੰਦਾ ਪਰਿਵਾਰ। ਤਾਂ ਰਾਜਵੀਰ ਦੇ ਅਫੀਸ਼ੀਅਲ ਇੰਸਟਾਗ੍ਰਾਮ ਦੇ ਉੱਪਰ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਉਸ ਦੇ ਪਰਿਵਾਰ ਦੇ ਵੱਲੋਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਯਮਲੇ ਜੱਟ ਦੇ ਕਿਰਦਾਰ ਤੇ ਰਾਜਵੀਰ ਜਵੰਦੇ ਨੇ ਇੱਕ ਫਿਲਮ ਬਣਾਈ ਸੀ, ਜੋ ਕਿ ਪਹਿਲਾਂ ਤੋਂ ਹੀ ਸ਼ੂਟ ਹੋ ਚੁੱਕੀ ਸੀ। ਤੇ ਉਸ ਦੇ ਪਰਿਵਾਰ ਦਾ ਹੁਣ ਇਹ ਸੁਨੇਹਾ ਹੈ ਕਿ ਅਸੀਂ ਰਾਜਵੀਰ ਦੀ ਟੀਮ ਦੇ ਵੱਲੋਂ ਬਣਾਈ ਗਈ ਇਹ ਫਿਲਮ ਜਲਦ ਹੀ ਰਿਲੀਜ਼ ਕਰਨ ਜਾ ਰਹੇ ਹਾਂ, ਜੋ ਕਿ ਤੁਹਾਨੂੰ ਨੇੜਲੇ ਸਿਨੇਮੇ ਘਰਾਂ ਦੇ ਵਿੱਚ ਦੇਖਣ ਨੂੰ ਮਿਲੇਗੀ। ਤੇ ਰਾਜਵੀਰ ਇਸ ਫਿਲਮ ਰਾਹੀਂ ਫਿਰ ਤੋਂ ਜਿੰਦਾ ਦਿਲ ਸਾਡੇ ਸਭ ਦੇ ਸਾਹਮਣੇ ਆਵੇਗਾ। ਤੇ ਪਹਿਲਾਂ ਵੀ ਫਿਲਮਾਂ ਦੇ ਵਿੱਚ ਰਾਜਵੀਰ ਨੂੰ ਸਰੋਤਿਆਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ ਸੀ ਤੇ ਹੁਣ ਵੀ ਉਮੀਦ ਹੈ ਕਿ ਰਾਜਵੀਰ ਦੀ ਇਸ ਫਿਲਮ ਨੂੰ ਲੋਕ ਪਿਆਰ ਦੇਣਗੇ। ਤੇ ਬਾਕੀ ਰਾਜਵੀਰ ਦਾ ਵਿਛੋੜਾ ਸਹਿਣਾ ਇਸ ਕਰਕੇ ਔਖਾ ਹੈ ਕਿਉਂਕਿ ਬੇਵਕਤੀ ਮੌਤ ਦਾ ਦਰਦ ਇਕੱਲਾ ਪਰਿਵਾਰ ਹੀ ਨਹੀਂ, ਉਸਦੇ ਚਾਹੁਣ ਵਾਲਿਆਂ ਲਈ ਸਹਿਣਾ ਵੀ ਔਖੇ ਤੋਂ ਔਖਾ ਹੈ। ਤੇ ਬਾਕੀ ਰਾਜਵੀਰ ਦੀ ਮੌਤ ਦੇ ਕਈ ਵੱਡੇ ਸਵਾਲ ਲੋਕਾਂ ਦੇ ਜ਼ਿਹਨ ਦੇ ਵਿੱਚ ਘੁੰਮ ਰਹੇ ਹਨ। ਕੁਝ ਕਹਿ ਰਹੇ ਹਨ ਰਾਜਵੀਰ ਦੀ ਮੌਤ ਦੋ ਸਾਨ੍ਹਾਂ ਦੇ ਟਕਰਾਅ ਕਾਰਨ ਹੋਈ ਤੇ ਕੁਝ ਲੋਕ ਇਸ ਨੂੰ ਸੋਚੀ ਸਮਝੀ ਹੋਈ ਸਾਜ਼ਿਸ਼ ਦੱਸ ਰਹੇ ਹਨ। ਤੇ ਬਾਕੀ ਪੁਲਿਸ ਨੇ ਕਲੀਅਰ ਕਰ ਦਿੱਤਾ ਹੈ ਕਿ ਉਸ ਦੀ ਮੌਤ ਅਵਾਰਾ ਸਾਨ੍ਹਾਂ ਦੇ ਟਕਰਾਅ ਕਾਰਨ ਹੀ ਹੋਈ ਹੈ ਤੇ ਅਜੇ ਤੱਕ ਉਸ ਦੇ ਹਾਦਸੇ ਦੀ ਕੋਈ ਵੀ ਸੀਸੀਟੀਵੀ ਵੀਡੀਓ ਜਾਂ ਕੋਈ ਫੋਟੋ ਸਾਹਮਣੇ ਨਹੀਂ ਆਈ ਤੇ ਆਈ ਕਿਉਂ ਨਹੀਂ, ਇਹ ਵੀ ਇੱਕ ਵੱਡਾ ਸਵਾਲ ਹੈ, ਕਿਉਂਕਿ ਸਤਾਈ ਲੱਖ ਦੀ ਅਡਾਸ ਸਿਸਟਮ ਵਾਲੀ ਬਾਈਕ ਤੇ ਲੱਖਾਂ ਦੇ ਸੇਫਟੀ ਸੂਟ ਅਤੇ ਹੈਲਮਟ ਦੇ ਬਾਵਜੂਦ ਵੀ ਇਹ ਹਾਦਸਾ ਕਿਵੇਂ ਵਾਪਰ ਗਿਆ ਤੇ ਇਸ ਹਾਦਸੇ ਦੇ ਪਿੱਛੇ ਅਸਲ ਦੇ ਵਿੱਚ ਹੋਇਆ ਕੀ ਸੀ, ਇਹ ਤਾਂ ਪਰਮਾਤਮਾ ਹੀ ਜਾਣਦਾ ਹੈ। ਤੇ ਇਸ ਸਮੇਂ ਪਰਿਵਾਰ ਬਹੁਤ ਹੀ ਗਹਿਰੇ ਸਦਮੇ ਦੇ ਵਿੱਚੋਂ ਗੁਜ਼ਰ ਰਿਹਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਪਤਨੀ ਅਤੇ ਮਾਂ ਅੱਜ ਵੀ ਰਾਜਵੀਰ ਦੀ ਉਡੀਕ ਦੇ ਵਿੱਚ ਹਨ, ਕਿਉਂਕਿ ਰਾਜਵੀਰ ਮਾਪਿਆਂ ਦਾ ਇਕਲੌਤਾ ਪੁੱਤ ਸੀ ਜੋ ਆਪਣੇ ਘਰ ਦੇ ਕੰਮਕਾਜ ਦੇਖਦਾ ਸੀ ਤੇ ਹੁਣ ਉਸ ਦੇ ਪਿੱਛੇ ਇੱਕ ਬੇਟਾ, ਬੇਟੀ, ਪਤਨੀ ਅਤੇ ਮਾਂ ਰਹਿ ਗਈਆਂ। ਅਤੇ ਬਾਕੀ Rajvir Jawanda ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਹੀ ਆਬਾਦ ਰਹੇਗਾ। ਤੇ ਹੁਣ ਪਰਿਵਾਰ ਦੀ ਇਹ ਅਪੀਲ ਹੈ ਕਿ ਰਾਜਵੀਰ ਜਲਦ ਹੀ ਫਿਲਮ ਦੇ ਵਿੱਚ ਤੁਹਾਨੂੰ ਨਜ਼ਰ ਆਵੇਗਾ ਤੇ ਕਿਰਪਾ ਕਰਕੇ ਰਾਜਵੀਰ ਦੀ ਫਿਲਮ ਨੂੰ ਵੱਧ ਤੋਂ ਵੱਧ ਪਿਆਰ ਤੇ ਸਤਿਕਾਰ ਦਿਓ, ਕਿਉਂਕਿ ਅਜਿਹੀਆਂ ਨੇਕ ਦਿਲ ਰੂਹਾਂ ਜੱਗ ਤੇ ਵਾਰ-ਵਾਰ ਨਹੀਂ ਆਉਂਦੀਆਂ, ਕਿਉਂਕਿ ਆਪਣੇ ਲਈ ਤਾਂ ਹਰ ਕੋਈ ਸਭ ਕੁਝ ਕਰ ਲੈਂਦਾ ਹੈ, ਪਰ ਲੋਕਾਂ ਲਈ ਪੰਜਾਬੀ ਬੋਲੀ ਰਾਹੀਂ ਆਪਣੇ ਸੁਰਾਂ ਨਾਲ ਸੇਵਾ ਕਰਨੀ ਬਹੁਤ ਵੱਡੀ ਗੱਲ ਹੈ। ਤੇ ਰਾਜਵੀਰ ਸਿਆਂ, ਤੂੰ ਹਮੇਸ਼ਾ ਹੀ ਸਾਡੇ ਦਿਲਾਂ ਦੀਆਂ ਗਹਿਰਾਈਆਂ ਦੇ ਵਿੱਚ ਸਮੋਇਆ ਰਹੇਗਾ। ਅਲਵਿਦਾ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।